ਇਹਦੀ ਜਿਹੜੀ ਇੱਕ ਲਾਈਨ ਮੈਨੂੰ ਬੜੀ ਅੱਛੀ ਲੱਗਦੀ ਹੈ, ਉਹ ਇੱਕ ਖਾਸ ਇੱਕ ਮਾਂ ਤੇ ਪੁੱਤ ਲਈ ਬਣੀ ਹੈ। ਦੁਨੀਆ ਦੀਆਂ ਸਾਰੀਆਂ ਛਾਵਾਂ ਚੋਂ ਮਮਤਾ ਦੀ ਛਾਂ ਨਿਆਰੀ ਏ, ਤਾਈਓ ਤਾਂ ਮੂੰਹ ਚੋਂ ਮਾਂ ਨਿਕਲੇ ਜਦ ਬਣੇ ਮੁਸੀਬਤ ਭਾਰੀ ਏ।
ਤੇ ਤੁਸੀਂ Master Saleem ਜੀ ਦੇ ਫੈਨ ਹੋ, ਹਨਾ?
ਜੀ।
ਤੇ ਕਦੇ ਉਹਨਾਂ ਨਾਲ ਮੁਲਾਕਾਤ ਹੋਈ, ਕਦੀ ਮਿਲੇ?
ਬਿਲਕੁਲ, ਮੁਲਾਕਾਤ ਬਹੁਤ ਹੋਈ ਹੈ, ਪਰ ਆਪਣੇ ਦਿਲ ਦੇ ਜਿਹੜੀ ਗੱਲਾਂ ਨੇ ਕਦੇ ਉਹਨਾਂ ਨਾਲ ਸ਼ੇਅਰ ਨਹੀਂ ਕਰ ਪਾਇਆ।
ਤੇ ਤੁਸੀਂ ਆਪਣੇ ਮਤਲਬ ਕਿ ਪੈਸ਼ਨ ਨੂੰ ਪ੍ਰੋਫੈਸ਼ਨ ਦੇ ਵਿੱਚ ਕਿਉਂ ਨਹੀਂ ਬਦਲਿਆ, ਕੀ ਕਾਰਨ ਰਹੇ?
ਮੈਨੂੰ ਕੋਈ ਸਪੋਰਟ ਨਹੀਂ ਹੋਇਆ। ਸਾਰੇ ਨਾਲ ਖੜੇ ਕਿ ਤੂੰ ਇਹ ਕੁਛ ਕਰ, ਤੇ ਮੈਨੂੰ ਕਿਸੇ ਨੇ ਹਿੰਮਤ ਨਹੀਂ ਦਿੱਤੀ ਕਿ ਤੂੰ ਅੱਗੇ ਵਧ। ਬਸ ਉਹਨੇ ਕੇ ਦਾਇਰੇ 'ਚ ਰਹੇ ਹਾਂ ਕਿ ਬਸ ਅੱਗੇ ਵਧ ਨਹੀਂ ਪਾ ਰਹੇ। ਹੰਝੂ ਪਲਕਾਂ ਨੇ ਰੋਕੇ ਨੇ, ਹੰਝੂ ਪਲਕਾਂ ਨੇ ਰੋਕੇ ਨੇ, ਕਰੇ ਨਾ ਕੋਈ ਪਿਆਰ ਭੁੱਲ ਕੇ, ਐ ਤਾਂ ਨੈਣਾਂ ਦੇ ਧੋਖੇ ਨੇ, ਐ ਤਾਂ ਨੈਣਾਂ ਦੇ ਧੋਖੇ ਨੇ। ਕੀ ਪੁੱਛਦਾ ਬੇਗਾਨਿਆਂ ਨੂੰ, ਕੀ ਪੁੱਛਦਾ ਬੇਗਾਨਿਆਂ ਨੂੰ, ਆਪਣਿਆਂ ਸੱਟ ਮਾਰੀ, ਆ ਗਈ ਸ਼ਰਮ ਬੇਗਾਨਿਆਂ ਨੂੰ।
asliyat ਦੇ ਨਾਲ ਤੁਸੀਂ ਜੁੜੇ ਹੋ ਤੇ ਮੈਂ ਹਾਂ ਸਿਮਰਨ। ਕਹਿੰਦੇ ਨੇ ਕਿ ਪਰਮਾਤਮਾ ਹਰੇਕ ਮਨੁੱਖ ਦੇ ਵਿੱਚ ਕੋਈ ਨਾ ਕੋਈ ਕਲਾ ਭਰ ਕੇ ਜ਼ਰੂਰ ਭੇਜਦਾ ਹੈ, ਪਰ ਜਦੋਂ ਇਸ ਕਲਾ ਦੇ ਵਿੱਚ ਕੁਝ ਅੜਚਨਾਂ ਪੈਦਾ ਹੋ ਜਾਂਦੀਆਂ ਨੇ, ਯਾਨੀ ਕਿ ਕੁਝ ਜਦੋਂ ਅੜਕਣਾ ਪੈਦਾ ਹੁੰਦੀਆਂ ਨੇ, ਤੇ ਬਹੁਤ ਵਾਰ ਸਾਡਾ ਹੁਨਰ, ਸਾਡਾ ਟੈਲੈਂਟ ਦਬ ਜਾਂਦਾ ਹੈ। ਤੇ ਇੱਕ ਅਜਿਹੀ ਹੀ ਸ਼ਖਸੀਅਤ ਦੇ ਨਾਲ ਅੱਜ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਜਿਨ੍ਹਾਂ ਦੇ ਅੰਦਰ ਟੈਲੈਂਟ ਤਾਂ ਬਹੁਤ ਜ਼ਿਆਦਾ ਹੈ, ਪਰ ਜ਼ਿੰਦਗੀ ਦੇ ਵਿੱਚ ਕੁਝ ਅਜਿਹੀਆਂ ਘਟਨਾਵਾਂ, ਕੁਝ ਅਜਿਹੇ ਹਾਦਸੇ, ਕੁਝ ਅਜਿਹੀਆਂ ਅੜਕਣਾ ਆਉਂਦੀਆਂ ਨੇ ਕਿ ਉਹਨਾਂ ਦਾ ਹੁਨਰ ਕਿਤੇ ਨਾ ਕਿਤੇ ਦਬ ਜਾਂਦਾ ਹੈ। ਤੇ ਅਸੀਂ ਗੱਲਬਾਤ ਕਰਦੇ ਪਏ ਹਾਂ ਗੌਰਵ ਮਹਿਰਾ ਜੀ ਦੀ। ਸੋ ਸਵਾਗਤ ਕਰਦੇ ਹਾਂ ਤੇ ਉਹਨਾਂ ਦੀ ਜ਼ਿੰਦਗੀ ਦਾ ਸਫ਼ਰ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ।
ਜੀ, ਤੇ ਸਰ ਜ਼ਰੂਰ ਦੱਸੋ ਕਿ ਉਹ ਤੁਹਾਡਾ ਗਾਇਕੀ ਦਾ ਸਫ਼ਰ ਕਿਵੇਂ ਰਿਹਾ ਤੇ ਕੀ ਕੀ ਪ੍ਰੋਬਲਮਸ ਫੇਸ ਕਰਨੀਆਂ ਪਈਆਂ?
ਗਾਇਕੀ ਦਾ ਸਫ਼ਰ ਬਹੁਤ ਅੱਛਾ ਚੱਲ ਰਿਹਾ ਸੀਗਾ ਤੇ ਬਸ ਕੁਝ ਫਾਈਨੈਂਸ਼ੀਅਲ ਪ੍ਰੋਬਲਮ ਕਰਕੇ ਅਸੀਂ ਅੱਗੇ ਵਧ ਨਹੀਂ ਪਾਏ।
ਹੂੰ। ਹੂੰ।
ਤੇ ਜਿਹੜੇ ਅੱਜ ਵੀ ਚਾਅ ਨੇ ਉਹ ਇੱਦਾਂ ਹੀ ਕਾਬੂ ਨੇ, ਠੀਕ ਹੈ, ਚੱਲ ਰਿਹਾ ਤੇ ਕੋਸ਼ਿਸ਼ ਪੂਰੀ ਹੈ ਕਿ ਅਸੀਂ ਆਪਣੇ ਚਾਵਾਂ ਨੂੰ ਪੂਰੇ ਕਰੀਏ।
ਹੂੰ। ਹੂੰ। ਹੂੰ।
ਜੀ।
ਗਾਉਣ ਦਾ ਸ਼ੌਂਕ ਕਿਵੇਂ ਪਿਆ?
ਗਾਉਣ ਦਾ ਸ਼ੌਂਕ ਜਿੱਦਾਂ ਜਗਰਾਤਿਆਂ 'ਚ, ਮੁਹੱਲਿਆਂ 'ਚ ਆਪਾਂ ਜਾਂਦੇ ਸੀਗੇ ਤੇ ਜਦੋਂ ਕੋਈ ਗਾਉਂਦਾ ਸੀਗਾ ਸਾਨੂੰ ਵੇਖ ਕੇ ਹੁੰਦਾ ਸੀ ਕਿ ਅਸੀਂ ਵੀ ਗਾਈਏ।
ਹੂੰ। ਹੂੰ।
ਤੇ ਉਹ ਜਦੋਂ ਗਾਉਂਦੇ ਸੀਗੇ, ਉਹ ਜਿਹੜੇ ਗਾਉਂਦੇ ਸੀਗੇ, ਸਾਨੂੰ ਲੱਗਦਾ ਸੀ ਕਿ ਇੱਕ ਨਾ ਇੱਕ ਦਿਨ ਅਸੀਂ ਦੇਖ ਰਹੇ ਹਾਂ ਤੇ ਅਸੀਂ ਇੱਕ ਦਿਨ ਗਾਵਾਂਗੇ। ਇੱਕ ਚਾਅ ਸਾਡਾ ਬਣ ਗਿਆ ਤੇ ਚਾਅ ਅੱਜ ਤੱਕ ਸਟਿਲ ਸਾਡੇ ਅੰਦਰ ਹੈ ਅਤੇ ਅਸੀਂ ਗਾ ਵੀ ਰਹੇ ਹਾਂ ਅਤੇ ਚੱਲ ਰਿਹਾ ਬਸ ਆਪਣਾ। ਹਾਂਜੀ ਜੀ।
ਤੇ ਜਦੋਂ ਮਤਲਬ ਕਿ ਪਰਿਵਾਰ ਨਾਲ ਕਦੇ ਗੱਲ ਸਾਂਝੀ ਕੀਤੀ ਕਿ ਮੈਂ ਗਾਉਣਾ ਚਾਹੁੰਦਾ ਵਾਂ, ਜਿਵੇਂ ਮਤਲਬ ਨਾਰਮਲੀ ਮੈਂ ਜਗਰਾਤੇ ਦੇਖਦਾ ਵਾਂ, ਪ੍ਰੋਗਰਾਮ ਦੇਖਦਾ, ਤੇ ਮੇਰਾ ਵੀ ਦਿਲ ਕਰਦਾ ਕਿ ਜਿਵੇਂ ਸਾਰੇ ਸਿੰਗਰ ਸਟੇਜ ਤੇ ਚੜ੍ਹ ਕੇ ਗਾਉਂਦੇ, ਮੈਂ ਵੀ ਐਵੇਂ ਗਾਵਾਂ?
ਬਿਲਕੁਲ, ਘਰਦਿਆਂ ਨਾਲ ਗੱਲ ਕੀਤੀ, ਪਰ ਗੱਲ ਹੁੰਦੀ ਸਾਰੀ ਕਿਸਮਤ ਦੀ। ਕਿਸਮਤ ਹੁਣ ਸੋਚਣਾ ਕਿਸਮਤ ਦੀ ਗੱਲ ਹੈ ਸਾਰੀ। ਅਤੇ ਆਪਾਂ ਬਸ ਇੰਨਾ ਕੁ ਫਰਕ ਹੈ, ਅਸੀਂ ਜਗਰਾਤੇ 'ਤੇ ਕਦੀ ਲਾਈਵ ਕਦੀ ਵੱਡੇ ਸ਼ੋਅ ਨਹੀਂ ਕਰ ਪਾਏ, ਲੇਕਿਨ ਆਪਾਂ ਅੱਜ ਵੀ ਗੁਣਗੁਣਾਉਂਦੇ ਹਾਂ, ਗਾਉਂਦੇ ਹਾਂ, ਮਾੜਾ ਮੋਟਾ ਰਿਆਜ਼ ਚੱਲਦਾ ਪਿਆ ਆਪਣਾ ਪੂਰਾ। ਜੀ।
ਸਿੱਖਿਆ ਵੀ ਹੈ ਕਿਸੇ ਕੋਲੇ?
ਇਹ ਸਿੱਖਿਆ ਨਹੀਂ, ਮੈਂ ਬਹੁਤ ਵੱਡਾ ਫੈਨ ਹਾਂ Master Saleem ਜੀ ਦਾ ਅਤੇ ਉਹਨਾਂ ਦੀ ਭੇਟਾਂ ਨੂੰ ਬਹੁਤ ਮੈਂ ਲਾਈਕ ਕਰਦਾ, ਬਹੁਤ ਸੁਣਦਾ ਅਤੇ ਉਹਨਾਂ ਦੀ ਗਾਇਕੀ ਨੂੰ ਲੈ ਕੇ ਹੀ ਮੈਂ ਅੱਗੇ ਵਧਿਆ ਵਾਂ। ਉਹਨਾਂ ਕੋਲ ਉਹਨਾਂ ਦੀ ਗਾਇਕੀ ਕੋਲ ਸਿੱਖਿਆ ਵਾਂ ਮੈਂ, ਜੋ ਵੀ ਸਿੱਖਿਆ ਵਾਂ ਜੀ। ਹਾਂਜੀ।
ਤੇ ਜ਼ਰੂਰ ਸਾਡੀ ਆਡੀਅੰਸ ਨੂੰ ਵੀ ਕੁਝ ਸੁਣਾ ਕੇ ਦਿਖਾਓ।
ਗਾਇਕੀ 'ਚ ਭੇਟ ਤੋਂ ਵੀ ਇਹ ਗਾਣਾ ਜੇ ਗੱਲ ਮੈਂ ਕਰਾਂ, ਮੈਂ ਗੱਲ ਕੀਤੀ, ਮੈਂ Master Saleem ਜੀ ਦੀ ਭੇਟਾਂ ਸੁਣੀਆਂ ਨੇ।
ਜੋ ਤੁਹਾਡਾ ਦਿਲ ਕਰਦਾ।
ਪਹਿਲੇ ਮੈਂ ਭੇਟ ਤੋਂ ਸ਼ੁਰੂਆਤ ਕਰਦਾ ਵਾਂ ਅਤੇ ਬਾਕੀ ਫਿਰ ਮੈਂ ਗਾਣਾ ਤੁਹਾਨੂੰ ਸੁਣਾ ਦਾਂਗਾ। ਭੇਟ, ਇੱਕ ਭੇਟ ਹੈਗੀ ਮਾਂ ਦੀ, ਮੈਂ ਉਹ ਸੁਣਾਉਣਾ ਤੁਹਾਨੂੰ। ਮਾਂ ਤੂੰ ਸੱਚਮੁੱਚ ਰਾਣੀ ਮਾਂ, ਮਾਂ ਤੂੰ ਸੱਚਮੁੱਚ ਰਾਣੀ ਮਾਂ। ਦਿਲ ਭਰ ਜਾਂਦਾ ਜਦੋਂ ਬਚਪਨ ਦੀ, ਦਿਲ ਭਰ ਜਾਂਦਾ ਜਦੋਂ ਬਚਪਨ ਦੀ, ਆ ਜਾਂਦੀ ਯਾਦ ਕਹਾਣੀ ਮਾਂ। ਮਾਂ ਤੂੰ ਸੱਚਮੁੱਚ ਰਾਣੀ ਮਾਂ, ਮਾਂ ਤੂੰ ਸੱਚਮੁੱਚ ਰਾਣੀ ਮਾਂ। ਇਹਦੀ ਜਿਹੜੀ ਇੱਕ ਲਾਈਨ ਮੈਨੂੰ ਬੜੀ ਅੱਛੀ ਲੱਗਦੀ ਹੈ, ਉਹ ਇੱਕ ਖਾਸ ਇੱਕ ਮਾਂ ਅਤੇ ਪੁੱਤ ਲਈ ਬਣੀ ਹੈ। ਦੁਨੀਆ ਦੀਆਂ ਸਾਰੀਆਂ ਛਾਵਾਂ ਚੋਂ ਮਮਤਾ ਦੀ ਛਾਂ ਨਿਆਰੀ ਏ, ਤਾਈਓ ਤਾਂ ਮੂੰਹ ਚੋਂ ਮਾਂ ਨਿਕਲੇ ਜਦ ਬਣੇ ਮੁਸੀਬਤ ਭਾਰੀ ਏ। ਇੱਕ ਤੇਰੇ ਬਾਝੋਂ ਕੌਣ ਭਲਾ ਮਾਂ, ਤੇਰੇ ਬਾਝੋਂ ਕੌਣ ਭਲਾ, ਮੇਰੇ ਦਿਲ ਦੀ ਸੁਣੇ ਕਹਾਣੀ ਮਾਂ। ਮਾਂ ਤੂੰ ਸੱਚਮੁੱਚ ਰਾਣੀ ਮਾਂ, ਮਾਂ ਤੂੰ ਸੱਚਮੁੱਚ ਰਾਣੀ ਮਾਂ।
ਕਿਆ ਬਾਤ ਹੈ। ਤੇ ਤੁਸੀਂ Master Saleem ਜੀ ਦੇ ਫੈਨ ਹੋ, ਹਨਾ?
ਜੀ।
ਤੇ ਕਦੇ ਉਹਨਾਂ ਨਾਲ ਮੁਲਾਕਾਤ ਹੋਈ, ਕਦੀ ਮਿਲੇ?
ਬਿਲਕੁਲ, ਮੁਲਾਕਾਤ ਬਹੁਤ ਹੋਈ ਹੈ, ਪਰ ਆਪਣੇ ਦਿਲ ਦੇ ਜਿਹੜੀ ਗੱਲਾਂ ਨੇ ਕਦੇ ਉਹਨਾਂ ਨਾਲ ਸ਼ੇਅਰ ਨਹੀਂ ਕਰ ਪਾਇਆ।
ਅੱਛਾ, ਤੇ ਕਿਉਂ ਨਹੀਂ ਉਹ ਗੱਲਾਂ ਸ਼ੇਅਰ ਕੀਤੀਆਂ ਜੇ ਇੰਨੇ ਵੱਡੇ ਫੈਨ ਹੋ ਤਾਂ?
ਜੀ।
ਆਪਾਂ ਕਹਿੰਦੇ ਹਾਂ ਜੇ ਇੱਕ ਆਪਾਂ ਉਹਨਾਂ ਨੂੰ ਜੇ ਰੱਬ ਮੰਨਿਆ, ਰੱਬ ਨਾਲ ਬਸ ਦਰਸ਼ਨ ਹੋ ਜਾਣ, ਬਹੁਤ ਵੱਡੀ ਗੱਲ ਹੈ। ਗੱਲ ਕੀ ਕਰੀਏ, ਬਸ ਆਪਣੇ ਦਿਲ ਦੇ ਚਾਅ ਦਿਲ 'ਚ ਰਹਿ ਗਏ ਨੇ।
ਹੂੰ।
ਹਾਂਜੀ ਜੀ।
ਹੂੰ। ਅੱਛਾ ਜੀ, ਤੇ ਜਦੋਂ ਉਹਨਾਂ ਨੇ ਦੱਸਿਆ ਕਦੇ ਕਿ ਤੁਹਾਨੂੰ ਗਾਉਣ ਦਾ ਵੀ ਸ਼ੌਂਕ ਹੈ?
ਨਹੀਂ, ਇੰਨੀ ਆਪਣੀ ਕਦੀ ਗੱਲ ਨਹੀਂ ਹੋਈ, ਬਸ ਉਹਨਾਂ ਨੂੰ ਦੇਖਣਾ ਹੀ ਆਪਣਾ ਬਹੁਤ ਵੱਡਾ ਆਈਡਲ ਹੈ। ਮੈਂ ਉਹਨਾਂ ਨੂੰ ਦੇਖ ਲੈਂਦਾ ਅਤੇ ਮੈਨੂੰ ਮੇਰੇ ਵਾਸਤੇ ਉਹੀ ਬਹੁਤ ਵੱਡੀ ਗੱਲ ਹੈ, ਉਹਨਾਂ ਨੂੰ ਦੇਖਣਾ ਬਹੁਤ ਵੱਡੀ ਗੱਲ ਹੈ।
ਹੂੰ। ਹੂੰ।
ਬਾਕੀ ਦਿਲ ਦੀ ਗੱਲਾਂ ਕਰਨੀਆਂ ਤਾਂ ਬਹੁਤ ਦੂਰ ਦੀ ਗੱਲ ਹੈ। ਹਾਂਜੀ ਜੀ।
ਹੂੰ। ਤੇ ਜਿਵੇਂ ਤੁਸੀਂ Master Saleem ਦੇ ਫੈਨ ਹੋ, ਹੋਰ ਵੀ ਕਿਸੇ ਨੂੰ ਸੁਣਦੇ ਹੋ?
ਹਾਂਜੀ, ਫਿਰੋਜ਼ ਖਾਨ ਸਾਹਿਬ, ਕਮਲ ਖਾਨ ਸਾਹਿਬ, ਮੈਂ ਇਹਨਾਂ ਦਾ ਬਹੁਤ ਫੈਨ ਹਾਂ।
ਹੂੰ। ਤੇ ਇਹਨਾਂ ਵਿੱਚੋਂ ਕਿਸੇ ਦਾ ਜੇ ਗੀਤ ਸੁਣਾਉਣਾ ਹੋਵੇ, ਕਿਹਨਾਂ ਤੋਂ ਸੁਣਾਓਗੇ?
ਫਿਰੋਜ਼ ਖਾਨ ਸਾਹਿਬ ਦਾ।
ਹੂੰ, ਕਿਹੜਾ ਗੀਤ?
ਤੈਨੂੰ ਜਾਣਦੀ ਪਈ ਏ, ਸਾਨੂੰ ਜਾਣਦੀ ਪਈ ਏ, ਤੈਨੂੰ ਜਾਣਦੀ ਪਈ ਏ, ਸਾਨੂੰ ਜਾਣਦੀ ਪਈ ਏ, ਤੇਰੀ ਜਾਣ ਜਾਣ ਨੇ ਤਾਂ, ਜਾਣ ਜਾਣ ਨੇ ਤਾਂ ਸਾਡੀ ਜਾਨ ਕੱਢ ਲਈ ਏ, ਤੈਨੂੰ ਜਾਣਦੀ ਪਈ ਏ, ਸਾਨੂੰ ਜਾਣਦੀ ਪਈ ਏ, ਤੈਨੂੰ ਜਾਣਦੀ ਪਈ ਏ, ਸਾਨੂੰ ਜਾਣਦੀ ਪਈ ਏ। ਫਿਰੋਜ਼ ਖਾਨ ਸਾਹਿਬ ਦਾ ਗਾਣਾ ਹੈ ਵਾਲਾ।
ਹੂੰ। ਜੀ, ਉਹਨਾਂ ਨਾਲ ਕਦੇ ਹੋਈ ਮੁਲਾਕਾਤ?
ਜੀ। ਨਹੀਂ, ਉਹਨਾਂ ਨਾਲ ਮੈਂ ਕਦੇ ਨਹੀਂ ਮਿਲਿਆ, ਬਟ ਬਹੁਤ ਪਿਆਰ ਕਰਦਾ ਮੈਂ ਉਹਨਾਂ ਨੂੰ, ਬਹੁਤ ਪਿਆਰ ਕਰਦਾ।
ਹੂੰ। ਜੀ, ਅਸੀਂ ਇਹ ਵੀ ਸੁਣਿਆ ਕਿ ਤੁਸੀਂ ਮਤਲਬ ਕਿ ਹੈ ਨਾ ਦਵਾਈਆਂ ਦੀ ਦੁਕਾਨ ਤੇ ਕੰਮ ਵੀ ਕਰਦੇ ਹੋ।
ਜੀ।
ਤੇ ਫਿਰ ਇਹ ਕਿਵੇਂ ਇਸ ਲਾਈਨ ਤੋਂ ਇੱਕੋ ਦਮ ਮਤਲਬ ਕਿ ਮੈਡੀਕਲ ਦੀ ਲਾਈਨ 'ਚ ਆ ਗਏ?
ਕਿਉਂਕਿ ਜਿਹੜੀ ਮੈਡੀਕਲ ਦੀ ਲਾਈਨ ਹੈ, ਉਹ ਇੱਕ ਆਪਣਾ ਕੰਮ ਹੈ, ਆਪਣਾ ਕਰਤੱਵ ਹੈ, ਕਰਮ ਹੈ ਆਪਣਾ, ਉਹ ਕੰਮ ਕਰ ਰਹੇ ਹਾਂ।
ਹੂੰ।
ਜਿਹੜੀ ਆਹ ਸਿੰਗਿੰਗ ਦੀ ਲਾਈਨ ਹੈ, ਆਹ ਇੱਕ ਕਿਸਮਤ ਹੈ, ਮਿਲਣੀ ਨਾ ਮਿਲਣੀ।
ਹੂੰ।
ਕੰਮ ਆਪਣੀ ਰੋਜ਼ੀ ਰੋਟੀ ਹੈ, ਉਹ ਤਾਂ ਮੇਰਾ ਕੰਮ ਹੈ, ਉਹ ਕਰ ਰਿਹਾ ਅਤੇ ਕਰੀ ਜਾਣਾ ਹੈ।
ਹੂੰ। ਹੂੰ।
ਜਿਹੜੀ ਆਹ ਇਹ ਕਿਸਮਤ ਦੀ ਗੱਲ ਹੈ, ਬਾਕੀ ਕੋਸ਼ਿਸ਼ ਮੇਰੀ ਅੱਜ ਵੀ ਪੂਰੀ ਕਾਇਮ ਹੈ। ਹਾਂਜੀ ਜੀ।
ਹੂੰ। ਤੇ ਤੁਸੀਂ ਆਪਣੇ ਮਤਲਬ ਕਿ ਪੈਸ਼ਨ ਨੂੰ ਪ੍ਰੋਫੈਸ਼ਨ ਦੇ ਵਿੱਚ ਕਿਉਂ ਨਹੀਂ ਬਦਲਿਆ, ਕੀ ਕਾਰਨ ਰਹੇ?
ਮੈਨੂੰ ਕੋਈ ਸਪੋਰਟ ਨਹੀਂ ਹੋਇਆ।
ਅੱਛਾ।
ਜਿੱਦਾਂ ਹੁਣ ਅੱਜ ਸਾਰੇ ਨਾਲ ਖੜ੍ਹੇ ਕਿ ਤੂੰ ਇਹ ਕੁਛ ਕਰ, ਤੈਨੂੰ ਮੈਨੂੰ ਕਿਸੇ ਨੇ ਹਿੰਮਤ ਨਹੀਂ ਦਿੱਤੀ ਕਿ ਤੂੰ ਅੱਗੇ ਵੱਧ।
ਹੂੰ।
ਬਸ ਉਹਨੇ ਕੁ ਦਾਇਰੇ 'ਚ ਰਹੇ ਹਾਂ ਕਿ ਬਸ ਅੱਗੇ ਵੱਧ ਨਹੀਂ ਪਾ ਰਹੇ। ਜੀ ਹਾਂਜੀ।
ਹੂੰ, ਕੀ ਸਪੋਰਟ ਕੀ ਚਾਹੁੰਦੇ ਸੀ, ਕੀ ਮਿਲਣਾ ਚਾਹੁੰਦਾ ਸੀ ਤੁਹਾਨੂੰ?
ਸਪੋਰਟ ਕਿ ਮੈਨੂੰ ਕੋਈ ਹਿੰਮਤ ਦਿੰਦਾ ਕਿ ਕੁਛ ਕੋਈ ਪਲੇਟਫਾਰਮ ਤੈਨੂੰ ਮਿਲੇ ਕਿ ਤੂੰ ਆਡੀਸ਼ਨ ਵਗੈਰਾ ਦੇ ਜਾਂ ਕੁਛ ਕਰ, ਜਾਂ ਕੁਛ ਕਿਸੇ ਨੇ ਮੈਨੂੰ ਸੁਜੈਸ਼ਨ ਕੀਤਾ ਹੀ ਨਹੀਂ ਕਿਸੇ ਨੇ ਕੁਛ ਅੱਗੇ ਵਧਣ ਦਾ। ਅਤੇ ਹੁਣ ਤੁਹਾਡੇ ਮਾਧਿਅਮ ਰਾਹੀਂ ਮੈਂ ਅੱਗੇ ਜਾ ਸਕਦਾ ਵਾਂ ਜੇ ਤੁਸੀਂ ਮੈਨੂੰ ਸਪੋਰਟ ਕਰੋ। ਜੀ ਹਾਂਜੀ।
ਹੂੰ, ਹੂੰ। ਤੇ ਜਿਸ ਤਰੀਕੇ ਦੇ ਨਾਲ ਮਤਲਬ ਤੁਹਾਨੂੰ ਗਾਉਣ ਦਾ ਸ਼ੌਂਕ ਵੀ ਆ ਨਾ, ਤੇ ਜਦੋਂ ਪਰਿਵਾਰ ਨਾਲ ਤੁਸੀਂ ਇਹ ਗੱਲਾਂ ਸਾਂਝੀਆਂ ਕੀਤੀਆਂ ਸੀ, ਪਰਿਵਾਰ ਨੇ ਨਹੀਂ ਕਿਹਾ ਕਿ ਤੁਹਾਨੂੰ ਇੱਕ ਚੰਗੇ ਜਿਹੇ ਗੁਰੂ ਕੋਲੇ ਭੇਜ ਦਿੰਦੇ, ਉਹਦੇ ਕੋਲ ਜਾ ਕੇ ਸਿੱਖ ਲੈ ਤੂੰ?
ਘਰ ਦੇ ਕਹਿੰਦੇ ਹੈ ਸ਼ੌਂਕ ਬਹੁਤ ਵੱਡੀ ਚੀਜ਼ ਹੈ, ਜੇ ਤੇਰੇ ਅੰਦਰ ਸ਼ੌਂਕ ਹੋ ਗਿਆ, ਇਹ ਤੂੰ ਕਿਸੇ ਗੁਰੂ ਕੋਲ ਪੁੱਛ ਕੇ ਸ਼ੌਂਕ ਅੰਦਰ ਨਹੀਂ ਲਿਆ, ਅਤੇ ਜੇ ਇਹ ਸ਼ੌਂਕ ਹੈਗਾ ਹੈ ਤੂੰ ਅੱਗੇ ਵੱਧ।
ਹੂੰ।
ਸ਼ੌਂਕ ਹੀ ਸਭ ਕੁਛ ਅੱਗੇ ਲੈ ਕੇ ਜਾਂਦਾ। ਪਰ ਅੱਗੇ ਦੱਸਿਆ ਤੁਹਾਨੂੰ, ਮੈਂ ਦੱਸਿਆ ਹੁਣੀ ਕਿ ਕੰਮ ਦੇ ਨਾਲ, ਸਮੇਂ ਦੇ ਨਾਲ ਬਸ ਉਹਨੇ ਕੁ ਦਾਇਰੇ 'ਚ ਰਹਿ ਰਹੇ ਹਾਂ, ਅੱਗੇ ਜਾ ਨਹੀਂ ਪਾ ਰਹੇ ਜੀ।
ਹੂੰ।
ਹਾਂਜੀ।
ਪਰ ਕਹਿੰਦੇ ਨੇ ਕਿ ਗੁਰੂ ਬਿਨਾਂ ਗਤ ਨਹੀਂ, ਤੇ ਗੁਰੂ ਤੋਂ ਬਿਨਾਂ ਤੇ ਫਿਰ ਇਨਸਾਨ ਨੂੰ ਚੱਲਣਾ ਵੀ ਔਖਾ ਹੋ ਜਾਂਦਾ ਹੈ।
ਮੈਂ ਸਟਾਰਟਿੰਗ ਤੁਹਾਨੂੰ ਕੀ ਕਿਹਾ, ਮੈਂ Master Saleem ਨੂੰ ਆਪਣਾ ਗੁਰੂ ਮੰਨਦਾ, ਮੈਂ ਉਹਨਾਂ ਦਾ ਬਹੁਤ ਵੱਡਾ ਫੈਨ ਹਾਂ। ਜ਼ਰੂਰੀ ਨਹੀਂ ਹੁੰਦਾ ਕਿ ਤੁਹਾਨੂੰ ਜਿਹੜੀ ਚੀਜ਼ ਤੁਹਾਨੂੰ ਮਿਲ ਜੇ ਉਹ ਤੁਹਾਡੀ ਆਪਣੀ ਹੈ। ਜੇ ਉਹਨਾਂ ਨਾਲ ਮੈਂ ਨਹੀਂ ਮਿਲਿਆ ਜਾਂ ਉਹਨਾਂ ਨਾਲ ਕਿ ਇੰਨੀ ਕੋਈ ਗੱਲਬਾਤ ਨਹੀਂ ਹੁੰਦੀ, ਬਟ ਮੇਰੇ ਗੁਰੂ ਹੈਗੇ ਆ। ਮੈਂ ਉਹਨਾਂ ਦੇ ਗਾਣੇ, ਮਿਊਜ਼ਿਕ ਕੀ ਹੁੰਦਾ, ਸੰਗੀਤ ਕੀ ਹੁੰਦਾ, ਮੈਂ ਉਹਨਾਂ ਤੋਂ ਸਮਝ ਆਈ ਮੈਨੂੰ, ਉਹਨਾਂ ਦੇ ਭੇਟਾਂ ਤੋਂ ਸਿੱਖਿਆ, ਉਹਨਾਂ ਦੇ ਗਾਣਿਆਂ ਤੋਂ ਸਿੱਖਿਆ ਮੈਂ, ਅਤੇ ਇਸ ਕਰਕੇ ਆਲਵੇਜ਼ ਮੇਰੇ ਗੁਰੂ ਉਹੀ ਰਹਿਣਗੇ ਅਤੇ ਮੈਂ ਉਹਨਾਂ ਨੂੰ ਬਹੁਤ ਪਿਆਰ ਕਰਦਾ। ਹਾਂਜੀ।
ਜੀ। ਤੇ ਬਹੁਤ ਸਾਰੇ ਸਿੰਗਰ ਇਹ ਗਿਲਾ ਕਰਦੇ ਨੇ ਕਿ ਹਾਂ ਵੀ ਸਾਨੂੰ ਸਪੋਰਟ ਨਹੀਂ ਮਿਲਿਆ, ਮਤਲਬ ਕਿ ਸਾਨੂੰ ਜ਼ਿੰਦਗੀ ਦੇ ਵਿੱਚ ਆ ਕੇ ਕਿਸੇ ਨੇ ਬਾਂਹ ਨਹੀਂ ਫੜੀ। ਉਹ ਕਮੀਆਂ ਤੁਹਾਡੀ ਜ਼ਿੰਦਗੀ ਦੇ ਵਿੱਚ ਕਿੰਨੀਆਂ ਕੁ ਰੜਕਦੀਆਂ ਨੇ, ਜਾਂ ਫਿਰ ਹੁਣ ਮਹਿਸੂਸ ਹੁੰਦਾ ਕਿ ਤੁਹਾਡਾ ਜੋ ਸ਼ੌਂਕ ਸੀ ਉਹਨੂੰ ਅੱਗੇ ਵਧਾਉਣਾ ਚਾਹੀਦਾ ਸੀ, ਉਸ ਲਾਈਨ 'ਚ ਵਧਣਾ ਚਾਹੀਦਾ ਸੀ?
ਜਿਹੜੀ ਆ ਗੱਲ ਹੈ ਮਨ 'ਚ ਆਉਂਦੀ ਵੀ ਹੈ, ਲੇਕਿਨ ਆਪਾਂ ਕਹਿੰਦੇ ਹਾਂ ਕਿ ਚਲੋ ਕਦੀ ਨਾ ਕਦੀ ਕੋਈ ਨਾ ਕੋਈ ਸਾਡੀ ਗੱਲ ਸੁਣੂਗਾ, ਕੋਈ ਗੱਲ ਮੰਨੂਗਾ। ਅਤੇ ਜੇ ਕੋਈ ਸਾਨੂੰ ਦੇਖ ਰਿਹਾ ਹੈ, ਸੁਣ ਰਿਹਾ ਹੈ, ਸਾਡੀ ਕੋਈ ਜਜ਼ਬਾਤਾਂ ਨੂੰ ਸਮਝ ਰਿਹਾ ਹੈ, ਤਾਂ ਜ਼ਰੂਰ ਮੈਨੂੰ ਬਾਂਹ ਫੜੇਗਾ, ਮੈਨੂੰ ਜ਼ਰੂਰ ਅੱਗੇ ਲੈ ਕੇ ਜਾਏਗਾ। ਅਤੇ ਕਿਉਂਕਿ ਕਹਿੰਦੇ ਉਮੀਦ ਤੇ ਦੁਨੀਆ ਕਾਇਮ ਹੈ। ਹਾਂਜੀ।
ਸੋ ਜ਼ਰੂਰ ਇੱਕ ਹੋਰ ਪਿਆਰਾ ਜਿਹਾ ਗੀਤ, ਕਿਉਂਕਿ ਅੱਗੇ ਵੀ ਫਿਰ ਬਹੁਤ ਸਾਰੀਆਂ ਗੱਲਾਂ ਕਰਨੀਆਂ।
ਬਿਲਕੁਲ। ਮੈਨੂੰ ਐਕਚੁਅਲੀ ਸੈਡ Song ਬਹੁਤ ਆਉਂਦੇ। ਇੱਕ ਨਾ ਜੱਸ ਮਾਣਕ, ਉੱਦਾਂ ਮੈਂ ਫੈਨ ਤੇ Master Saleem ਤੇ ਫਿਰੋਜ਼ ਖਾਨ ਨਾਲ ਦਾ, ਮੈਂ ਦੱਸਾਂ ਨਾ ਕਮਲ ਖਾਨ ਜੀ ਦਾ, ਲੇਕਿਨ ਜਿਹੜੀ ਗਾਣੇ ਤਾਂ ਅੱਛੇ ਸਾਰੇ ਹੁੰਦੇ ਆ, ਭਾਵੇਂ ਕੋਈ ਵੀ ਇੱਕ ਸਿੰਗਰ ਗਾਵੇ। ਇੱਕ ਜੱਸ ਮਾਣਕ ਸੌਂਗ ਦਾ Song ਆਇਆ ਸੀਗਾ, ਕੀ ਪੁੱਛਣਾ ਦੀਵਾਨਿਆਂ ਨੇ, ਮੈਨੂੰ ਉਹ ਅੱਛਾ ਲੱਗਦਾ, ਤੁਹਾਨੂੰ ਮੈਂ ਸੁਣਾਉਣਾ। ਹੰਝੂ ਪਲਕਾਂ ਨੇ ਰੋਕੇ ਨੇ, ਹੰਝੂ ਪਲਕਾਂ ਨੇ ਰੋਕੇ ਨੇ, ਕਰੇ ਨਾ ਕੋਈ ਪਿਆਰ ਭੁੱਲ ਕੇ, ਐ ਤਾਂ ਨੈਣਾਂ ਦੇ ਧੋਖੇ ਨੇ, ਐ ਤਾਂ ਨੈਣਾਂ ਦੇ ਧੋਖੇ ਨੇ। ਕੀ ਪੁੱਛਦਾ ਬੇਗਾਨਿਆਂ ਨੂੰ, ਕੀ ਪੁੱਛਦਾ ਬੇਗਾਨਿਆਂ ਨੂੰ, ਆਪਣਿਆਂ ਸੱਟ ਮਾਰੀ, ਆ ਗਈ ਸ਼ਰਮ ਬੇਗਾਨਿਆਂ ਨੂੰ, ਆ ਗਈ ਸ਼ਰਮ ਬੇਗਾਨਿਆਂ ਨੂੰ।
ਤੇ ਹੁਣ ਜਿਵੇਂ ਤੁਹਾਡੀਆਂ ਬਹੁਤ ਸਾਰੀਆਂ ਇੰਟਰਵਿਊਜ਼ ਵੀ ਹੋ ਰਹੀਆਂ ਵਾ, ਤੇ ਉਸ ਤੋਂ ਬਾਅਦ ਤੁਹਾਨੂੰ ਕੋਈ ਹਾਈਪ ਮਿਲੀ ਹੈ ਜਾਂ ਕਿਸੇ ਨੇ ਆ ਕੇ ਹੁਣ ਤੁਹਾਡੀ ਸਾਰ ਲਈ?
ਨਹੀਂ, ਬਿਲਕੁਲ ਨਹੀਂ। ਕਹਿੰਦੇ ਮਿਹਨਤ ਕਰੀ ਜਾਣੀ ਚਾਹੀਦੀ ਹੈ, ਫਲ ਮਿਲੇ ਨਾ ਮਿਲੇ ਉਹ ਰੱਬ ਦੀ ਦੇਣ ਹੈ। ਮਿਹਨਤ ਕਰ ਰਹੇ ਹਾਂ, ਇੰਟਰਵਿਊ ਹੋ ਰਹੀਆਂ ਨੇ, ਕਦੇ ਨਾ ਕਦੀ ਉਮੀਦ 'ਤੇ ਬੈਠੇ ਹਾਂ, ਬਾਕੀ ਰੱਬ ਬੈਠਾ।
ਹੂੰ। ਜੀ, ਤੇ ਕਿਵੇਂ ਰਿਆਜ਼ ਵਗੈਰਾ ਕਿਵੇਂ ਕਰਦੇ ਹੋ? ਕਿਉਂਕਿ ਕੰਮ ਵੀ ਕਰਨਾ, ਮਤਲਬ ਕਿ ਮੈਡੀਕਲ ਦੀ ਦੁਕਾਨ ਤੇ ਕੰਮ ਕਰਦੇ ਹੋ, ਉੱਥੇ ਵੀ ਦੇਖਣਾ ਸਾਰਾ ਕੁਝ, ਫੈਮਿਲੀ ਨੂੰ ਵੀ ਦੇਖਣਾ, ਕਿਵੇਂ ਮਤਲਬ ਟਾਈਮ ਕੱਢਦੇ ਹੋ ਆਪਣੇ ਤੇ ਆਪਣੇ ਪਰਿਵਾਰ ਲਈ?
ਜਿਹੜਾ ਰਿਆਜ਼ ਹੈ ਉਹ ਆਲਵੇਸ ਰਹਿੰਦਾ ਮੇਰੇ ਅੰਦਰ, ਮਤਲਬ ਜਿਹੜੇ ਗੁਣਗੁਣਾਉਣਾ ਉਹ ਤਾਂ ਚੱਲਦਾ ਹੀ ਰਹਿੰਦਾ, ਕਿਉਂਕਿ ਇਹ ਇੱਕ ਹੈਬਿਟ ਕਹਿ ਸਕਦੇ ਹੋ, ਅੱਜ ਦੀ ਡੇਟ 'ਚ ਹੈਬਿਟ ਹੈ ਗਾਣਾ।
ਹੂੰ।
ਕੰਮ ਆਪਣੀ ਜਗ੍ਹਾ, ਕੰਮ ਕਰ ਰਹੇ ਹਾਂ, ਕੰਮ ਤਾਂ ਜ਼ਰੂਰੀ ਹੈ, ਅਤੇ ਜਿਹੜੀ ਹੈ ਰਿਆਜ਼ ਹੈ ਉਹ ਰਾਤੀ ਕਰ ਲਿਆ, ਸਵੇਰੇ ਕਰ ਲਿਆ, ਕੰਮ ਜਾਣ ਤੋਂ ਪਹਿਲੇ ਕਰ ਲਿਆ, ਕੰਮ ਤੋਂ ਬਾਅਦ ਕਰ ਲਿਆ, ਉਹ ਚੱਲਦਾ ਰਹਿੰਦਾ ਹੈ।
ਹੂੰ। ਹੂੰ। ਹੂੰ।
ਜਿੱਦਾਂ ਹੁਣ ਮੈਂ ਗਾ ਰਿਹਾ, ਰਿਆਜ਼ ਵੀ ਹੋ ਰਿਹਾ, ਗਾ ਵੀ ਰਿਹਾ, ਰਿਆਜ਼ ਵੀ ਹੋ ਰਿਹਾ ਜੀ।
ਜੀ, ਕਦੇ ਇੱਦਾਂ ਹੋਇਆ ਕਿ ਕੰਮ ਤੇ ਕੰਮ ਕਰਦੇ ਕਰਦੇ ਮਤਲਬ ਤੁਸੀਂ ਗਾਣਾ ਸ਼ੁਰੂ ਕੀਤਾ ਹੋਵੇ ਤੇ ਆਲੇ ਦੁਆਲੇ ਤੁਹਾਡੇ ਮਤਲਬ ਕਿ ਜਿਹੜੇ ਨਾਲ ਦੇ ਕੋਲੀਗਸ ਆ, ਉਹਨਾਂ ਨੇ ਕਿਹਾ ਹੋਵੇ ਕਿ ਬਹੁਤ ਵਧੀਆ ਗਾਉਂਦੇ ਹੋ ਜੀ?
ਬਿਲਕੁਲ ਮੈਮ, ਬਿਲਕੁਲ। ਮੈਂ ਜਦੋਂ ਅਸੀਂ ਕੰਮ ਕਰਦੇ ਹੁੰਦੇ ਹਾਂ ਅਤੇ ਕਦੀ ਕਈ ਵਾਰ ਆਪਾਂ ਫਰੀ ਹੋ ਜਾਂਦੇ ਹਾਂ ਅਤੇ ਮੈਂ ਨਾ ਗਾਣਾ ਸ਼ੁਰੂ ਕਰ ਦਿੰਦਾ।
ਹੂੰ। ਹੂੰ।
ਉਹ ਸਾਰੇ ਕਹਿੰਦੇ, ਭਰਾਵਾ ਤੂੰ ਗਾਣਾ ਗਾਈ ਜਾਂਦਾ, ਕੀ ਗੱਲ ਹੈ?
ਹੂੰ।
ਅਤੇ ਮੈਂ ਕਿਹਾ, ਯਾਰ ਮੈਂ ਕੀ ਕਰਾਂ, ਹੈਬਿਟ ਆ, ਮੈਨੂੰ ਆਦਤ ਆ ਇਸ ਚੀਜ਼ ਦੀ। ਅਤੇ ਸਾਰੇ ਕਹਿੰਦੇ, ਤੂੰ ਆਡੀਸ਼ਨ ਉਡੀਸ਼ਨ ਦੇ ਕਿਤੇ ਜਾ ਕੇ।
ਹੂੰ।
ਮੈਂ ਕਹਿੰਦਾ, ਨਹੀਂ, ਆਡੀਸ਼ਨ ਕਿੱਥੋਂ ਦਈਏ, ਟਾਈਮ ਨਹੀਂ ਹੈਗਾ।
ਹੂੰ।
ਅਤੇ ਬਸ ਹੁਣ ਟਾਈਮ ਦੇ ਨਾਲ, ਉਮਰ ਦੇ ਨਾਲ ਅੱਗੇ ਸਭ ਕੁਝ ਬੀਤਦਾ ਜਾ ਰਿਹਾ, ਅਤੇ ਬਸ ਜਿਹੜਾ ਇਹ ਚੀਜ਼ ਹੈ, ਇਹ ਤਾਂ ਇਨ ਫਿਊਚਰ ਮੇਰੇ ਨਾਲ ਰਹਿਣੀ ਰਹਿਣੀ ਹੈ।
ਹੂੰ।
ਇਹ ਤਾਂ ਮਰਦੇ ਦਮ ਤੱਕ ਸਿੰਗਿੰਗ ਚੱਲਦੀ ਰਹਿਣੀ ਹੈ, ਭਾਵੇਂ ਕੰਮ 'ਚ ਹੋਈਏ, ਭਾਵੇਂ ਘਰੇ ਹੋਈਏ, ਭਾਵੇਂ ਬਾਹਰ ਹੋਈਏ, ਭਾਵੇਂ ਜਿੱਥੇ ਮਰਜ਼ੀ ਹੋਈਏ, ਸਿੰਗਿੰਗ ਹਮੇਸ਼ਾ ਰਹੇਗੀ ਮੇਰੇ ਨਾਲ ਜਦੋਂ ਤੱਕ ਸਾਹ ਨੇ।
ਹੂੰ। ਹੂੰ। ਹੂੰ।
ਹਾਂਜੀ।
ਤੇ ਹੁਣ ਜਿਵੇਂ ਤੁਹਾਡੀਆਂ ਇੰਟਰਵਿਊਜ਼ ਹੁੰਦੀਆਂ ਨੇ, ਆਂਢ ਗੁਆਂਢ ਰਿਸ਼ਤੇਦਾਰਾਂ ਦਾ ਕੀ ਰਿਐਕਸ਼ਨ ਹੁੰਦਾ, ਖਾਸ ਤੌਰ ਤੇ ਫੈਮਿਲੀ ਦਾ ਕੀ ਕਹਿਣਾ?
ਸਾਰੇ ਬੜੇ ਖੁਸ਼ ਹੁੰਦੇ ਨੇ, ਬਲੈਸ ਕਰਦੇ ਨੇ ਕਿ ਬਹੁਤ।
ਹੂੰ। ਏਦਾਂ ਤਾਂ ਨਹੀਂ ਲੱਤਾਂ ਖਿੱਚਣ ਵਾਲੇ ਨਾਲ ਹੀ ਆ ਗਏ?
ਨਹੀਂ ਨਹੀਂ, ਹੋਣਗੇ, ਲੇਕਿਨ ਇੰਨੇ ਨਹੀਂ ਹੁੰਦੇ।
ਹੂੰ।
ਸਾਰੇ ਕਹਿੰਦੇ ਕੀਪ it up, ਅੱਗੇ ਵੱਧ।
ਹੂੰ।
ਲੇਕਿਨ ਬਸ ਜਿਹੜਾ 2-4 ਦਿਨ ਦਾ ਮਾਹੌਲ ਹੁੰਦਾ, ਫਿਰ ਉਸ ਤੋਂ ਬਾਅਦ ਫਿਰ ਨੀਵੇਂ ਪੈ ਜਾਂਦੇ, ਫਿਰ ਆਪਾਂ ਕੰਮਾਂ ਕਾਰ 'ਚ ਲੱਗ ਜਾਂਦੇ ਹਾਂ।
ਹੂੰ।
ਲੇਕਿਨ ਪ੍ਰੋਪਰਲੀ ਮੈਨੂੰ ਕੋਈ ਅੱਗੇ ਕੋਈ ਰਿਸਪੋਂਸ ਨਹੀਂ ਮਿਲ ਰਿਹਾ ਕਿ ਅੱਗੇ ਮੈਂ ਜਾਵਾਂ, ਕੁਛ ਕਰਾਂ, ਕਿਉਂਕਿ ਮਨ ਤਾਂ ਬਹੁਤ ਹੈ, ਲਾਈਫ ਹੈ ਇੱਕ ਵਾਰੀ ਮਿਲਦੀ ਹੈ, ਇੱਕ ਵਾਰੀ ਨਾਮ ਕਮਾਉਣਾ, ਸਭ ਕੁਛ ਕਰਨਾ ਹੈ।
ਹੂੰ। ਹੂੰ। ਹੂੰ।
ਅਤੇ ਉਹ ਵੀ ਲਾਈਫ 'ਚ ਅਸੀਂ ਪੂਰੀ ਕੋਸ਼ਿਸ਼ ਕਰ ਰਹੇ, ਮੈਂ 100% ਕੋਸ਼ਿਸ਼ ਕਰ ਰਿਹਾ ਕਿ ਮੈਂ ਕੁਛ ਕਰਾਂ, ਕੁਛ ਅੱਗੇ ਵਧਾਂ, ਇੱਕ ਨਾਮ ਹੋਵੇ।
ਹੂੰ।
ਹਰ ਕੋਈ ਚਾਹੁੰਦਾ, ਹਰ ਕੋਈ ਚਾਹੁੰਦਾ ਕਿ ਪੈਸ਼ਨ ਨਾਮ ਹੋਵੇ ਆਪਣਾ, ਬਟ ਨਹੀਂ, ਪ੍ਰੋਪਰਲੀ ਮੈਨੂੰ ਨਹੀਂ ਮਿਲਦਾ।
ਹੂੰ। ਸੋ ਜਾਂਦੇ ਜਾਂਦੇ ਸਾਡੀ ਆਡੀਅੰਸ ਨੂੰ ਇੱਕ ਹੋਰ ਪਿਆਰਾ ਜਿਹਾ ਗੀਤ ਸੁਣਾ ਦਿਓ।
ਮੈਨੂੰ ਜਿਹੜਾ Song ਨਹੀਂ ਹੈਗਾ, ਉਹ ਇੱਕ ਲਾਈਨ ਹੈ, ਬੜੀ ਅੱਛੀ ਲੱਗਦੀ ਹੈ, ਮੈਂ ਉਹ ਤੁਹਾਨੂੰ ਸੁਣਾ ਦਿੰਦਾ।
ਹੂੰ।
ਰੱਬਾ ਵਿਛੜ ਜਾਵੇ ਜੇ ਯਾਰ ਤੇਰਾ, ਪਤਾ ਲੱਗ ਜੇ ਵਿਛੋੜਾ ਕੀ ਏ, ਤੈਨੂੰ ਆਪੇ ਕਹਿਣਾ ਪੈ ਜਾਣਾ, ਮਾਹੀ ਬਾਝ ਨਾ ਲੱਗਦਾ ਜੀ ਏ। ਇਹ ਮੈਨੂੰ ਲਾਈਨ ਬਹੁਤ ਅੱਛੀ ਲੱਗਦੀ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ।
ਜੀ। ਸੋ ਖਾਸ ਮੁਲਾਕਾਤ ਤੁਹਾਡੀ ਗੌਰਵ ਜੀ ਦੇ ਨਾਲ ਕਰਵਾਈ ਗਈ। ਸੋ ਉਮੀਦ ਕਰਦੇ ਹਾਂ ਕਿ ਸਾਡੀ ਆਡੀਅੰਸ ਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰਿਓ ਤੇ ਆਪਣੀ ਫੀਡਬੈਕ ਸਾਡੇ ਕਮੈਂਟ ਬਾਕਸ ਦੇ ਵਿੱਚ ਸਾਨੂੰ ਲਿਖ ਕੇ ਜ਼ਰੂਰ ਭੇਜਿਓ। ਧੰਨਵਾਦ।